ਪਰਮ ਸਤਿਕਾਰਯੋਗ ਸਾਰੇ ਬੀਐਲਓ ਸਾਹਿਬਾਨ, ਇਹ ਵੀਡੀਓ ਬਣਾਉਣ ਦਾ ਮਕਸਦ ਮੇਰਾ ਇਹ ਆ ਵੀ ਮੈਂ ਇਸ ਵੀਡੀਓ ਰਾਹੀਂ ਤੁਹਾਨੂੰ ਸੁਨੇਹਾ ਦੇਣਾ ਚਾਹੁੰਦਾ ਵੀ ਕੱਲ੍ਹ ਨੂੰ ਮੋਗੇ ਦੀ ਧਰਤੀ ਦੇ ਉੱਤੇ ਅਠਾਰਾਂ ਜਨਵਰੀ ਨੂੰ ਆਪਾਂ ਇੱਕ ਇਨਸਾਫ ਰੈਲੀ ਕਰਨ ਜਾ ਰਹੇ ਹਾਂ, ਜਿਹਦੇ ਵਿੱਚ ਜਿਹੜਾ ਸਾਡਾ ਅਧਿਆਪਕ ਜੋੜਾ ਦੁਰਘਟਨਾ ਦਾ ਸ਼ਿਕਾਰ ਹੋ ਕੇ ਇਲੈਕਸ਼ਨ ਦੇ ਵਿੱਚ ਜਿਨ੍ਹਾਂ ਦੀ ਮੌਤ ਹੋ ਗਈ ਸੀ, ਉਹ ਛੋਟੇ ਛੋਟੇ ਬੱਚੇ ਆ ਜਿਹੜੇ ਉਹ ਅਨਾਥ ਹੋ ਗਏ ਸੀ, ਤਾਂ ਉਹਨਾਂ ਨੂੰ ਇਨਸਾਫ ਦਿਵਾਉਣ ਦੇ ਲਈ ਅਸੀਂ ਜੋ ਮੰਗਾਂ ਰੱਖੀਆਂ ਗਈਆਂ, ਉਹ ਉਹਨਾਂ ਦੀ ਪ੍ਰਾਪਤੀ ਦੇ ਲਈ ਕੱਲ੍ਹ ਨੂੰ ਸਾਰੇ ਆਪਾਂ ਗਿਆਰਾਂ ਵਜੇ ਮੋਗਾ ਦੀ ਧਰਤੀ ਦੇ ਵਿੱਚ ਪਹੁੰਚਾਂਗੇ। ਕੋਈ ਵੀ ਬੀਐਲਓ ਸਾਹਿਬਾਨ, ਚਾਹੇ ਉਹ ਕਿਸੇ ਵੀ ਜਥੇਬੰਦੀ ਦੇ ਨਾਲ ਜੁੜੇ ਹੋਏ ਨੇ ਜਾਂ ਹੋਰ ਵੀ ਕਿਸੇ ਡਿਪਾਰਟਮੈਂਟ ਤੋਂ ਨੇ ਅਧਿਆਪਕਾਂ ਤੋਂ ਬਿਨਾਂ, ਉਹਨਾਂ ਨੇ ਸਾਰਿਆਂ ਨੇ ਇਸ ਰੈਲੀ ਦੇ ਉੱਤੇ ਸ਼ਾਮਲ ਹੋਣਾ ਗਾ। ਕੋਈ ਵੀ ਬੀਐਲਓ ਘਰੇ ਨਹੀਂ ਰਹੂਗਾ, ਕਿਉਂਕਿ ਇਹ ਲੜਾਈ ਆਪਣੇ ਤੋਂ ਸ਼ੁਰੂ ਹੋਈ ਸੀ ਜਦੋਂ ਆਪਾਂ ਮੰਗ ਕਰ ਰਹੇ ਸੀ ਵੀ ਘੱਟੋ ਘੱਟ ਬੀਐਲਓ ਜਿਹੜੇ ਤਿੰਨ ਤਿੰਨ ਡਿਊਟੀਆਂ ਕਰਦੇ ਆ ਵੀ ਉਹਨਾਂ ਦੀ ਡਿਊਟੀ ਹੈ ਕੱਟ ਦਿੱਤੀ ਜਾਵੇ, ਤੇ ਉਹਦੇ ਨਾਲ ਹੀ ਇਹ ਮੰਗ ਰੱਖੀ ਸੀ ਵੀ ਔਰਤਾਂ ਦੀ ਡਿਊਟੀ ਕਮ ਸੇ ਕਮ ਇਲੈਕਸ਼ਨ ਦੇ ਵਿੱਚ ਨਾ ਲਗਾਈ ਜਾਵੇ। ਜੇ ਤੁਹਾਡੇ ਕੋਲੇ ਮੁਲਾਜ਼ਮ ਵੀ ਘੱਟ ਆ, ਕਮ ਸੇ ਕਮ ਔਰਤਾਂ ਜਿਹੜੀਆਂ ਹੈਗੀਆਂ ਉਹਨਾਂ ਦੀ ਡਿਊਟੀ ਤਾਂ ਉਹਨਾਂ ਦੇ ਬਲਾਕ 'ਚ ਲਾ ਦਿਓ, ਜਿਹਦੇ ਨਾਲ ਕੀ ਹੁੰਦਾ ਵੀ ਇਹ ਇਸ ਤਰ੍ਹਾਂ ਦੀਆਂ ਦੁਰਘਟਨਾਵਾਂ ਜਿਹੜੀਆਂ ਉਹਨਾਂ ਤੋਂ ਬਚਿਆ ਜਾ ਸਕਦਾ ਸੀਗਾ। ਬੇਸ਼ੱਕ ਠੰਡ ਬਹੁਤ ਜ਼ਿਆਦਾ ਆ, ਅੱਜ ਵੀ ਇੱਕ ਐਕਸੀਡੈਂਟ ਅੱਜ ਹੋਇਆ ਗਾ ਜਿਹਦੇ 'ਚ ਅਧਿਆਪਕ ਆ ਜਿਹੜੇ ਉਹ ਜ਼ਖਮੀ ਹੋਏ ਆ, ਬੜੇ ਗੰਭੀਰ ਜ਼ਖਮੀ ਆ। ਸੋ ਇਸ ਕਰਕੇ ਆਪਾਂ ਇਸ ਤਰ੍ਹਾਂ ਦੀਆਂ ਘਟਨਾਵਾਂ ਨਾ ਵਾਪਰਨ ਤੇ ਸਰਕਾਰ ਦਾ ਗੈਰ ਜ਼ਿੰਮੇਵਾਰਾਨਾ ਜਿਹੜਾ ਰਵੱਈਆ ਉਹਨੂੰ ਮੋੜਿਆ ਜਾ ਸਕੇ ਤੇ ਉਹਨਾਂ ਬੱਚਿਆਂ ਨੂੰ ਇਨਸਾਫ ਦਵਾਇਆ ਜਾ ਸਕੇ, ਇਸ ਕਰਕੇ ਕੱਲ੍ਹ ਨੂੰ ਆਪਾਂ ਰੈਲੀ ਦੇ ਵਿੱਚ ਸ਼ਾਮਲ ਹੋਣਾ ਗਾ। ਕੋਈ ਵੀ ਬੀਐਲਓ ਘਰੇ ਨਹੀਂ ਰਹੂਗਾ। ਹੋਰਾਂ ਨੂੰ ਵੀ ਫੋਨ ਕਰਕੇ ਆਪਾਂ ਅਗਾਹ ਕਰ ਦਈਏ। ਬੇਸ਼ੱਕ ਆਪਣੀ ਬੀਐਲਓ ਯੂਨੀਅਨ ਹਜੇ ਮੋਗੇ ਦੇ ਵਿੱਚ ਹੀ ਆਪਾਂ ਸਥਾਪਿਤ ਕੀਤੀ ਆ, ਉਹ ਵੀ ਪ੍ਰੋਪਰ ਚੈਨਲ ਨਹੀਂ ਬਣੀ ਵੀ ਤਾਂ, ਪਰ ਫਿਰ ਵੀ ਜਿੰਨਾ ਕੁ ਆਪਣੇ ਇੱਕ ਦੂਜੇ ਤੱਕ ਅਪਰੋਚ ਆ, ਚਾਹੇ ਮੋਬਾਈਲਾਂ ਰਾਹੀਂ ਹੋ ਜੇ, ਚਾਹੇ ਊਂ ਬੋਲ ਕੇ ਸੁਨੇਹੇ ਹੋ ਜਾਣ, ਆਪਾਂ ਹਰ ਇੱਕ ਬੀਐਲਓ ਤੱਕ ਅਪਰੋਚ ਇਹ ਕੀਤੀ ਵੀ ਆ। ਕੱਲ੍ਹ ਨੂੰ ਆਪਾਂ ਆਲ ਇੰਡੀਆ ਬੀਐਲਓ ਯੂਨੀਅਨ ਵੱਲੋਂ ਇਸ ਰੈਲੀ ਦੇ ਵਿੱਚ ਸ਼ਾਮਲ ਹੋਵਾਂਗੇ। ਸੋ ਕਿਸੇ ਨੇ ਵੀ ਘਰੇ ਨਹੀਂ ਰਹਿਣਾ ਤੇ ਸਾਰੇ ਆਪਾਂ ਇੱਕ ਧਿਰ ਬਣ ਕੇ ਇਸ ਰੈਲੀ ਦੇ ਵਿੱਚ ਸ਼ਾਮਲ ਹੋ ਕੇ ਤੇ ਉਹਨਾਂ ਬੱਚਿਆਂ ਨੂੰ ਇਨਸਾਫ ਦਿਵਾਉਣ ਦੇ ਲਈ ਆਪਾਂ ਆਪਦੀ ਇਸ ਸ਼ਮੂਲੀਅਤ ਆ ਜਿਹੜੀ ਕਰਾਂਗੇ ਉਹਦੇ 'ਚ। ਸੋ ਸਾਰਿਆਂ ਨੂੰ ਫੇਰ ਮੈਂ ਬੇਨਤੀ ਕਰਦਾ, ਕੱਲ੍ਹ ਨੂੰ ਮੋਗੇ ਦੀ ਧਰਤੀ ਤੇ ਦਾਣਾ ਮੰਡੀ ਦੇ ਵਿੱਚ ਸਾਰਿਆਂ ਨੇ ਇਨਸਾਫ ਰੈਲੀ ਦੇ ਵਿੱਚ ਸ਼ਾਮਲ ਹੋਣਾ ਗਾ। ਬਹੁਤ ਬਹੁਤ ਧੰਨਵਾਦ ਜੀ।